ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਿਹ ਪ੍ਰਸਾਦ ਧਨ ਉਪਰ ਸੁਖ ਵਸੈ, ਸੁਤ ਭਰਾਤ ਮੀਤ ਬਨਤਾ ਸੰਗ ਹਸੈ। ਜਿਹ ਪ੍ਰਸਾਦ ਪੀਵੈ ਸੀਤਲ ਜਲਾ, ਸੁਖਦਾਈ ਪਵਨ ਪਾਵਕ ਅਮੁੱਲਾ। ਜਿਹ ਪ੍ਰਸਾਦ ਭੋਗੈ ਸਭ ਰਸਾ, ਸਗਲ ਸਮਗਰੀ ਸੰਗ ਸਾਥ ਵਸਾ। ਦੀਨੇ ਹਸਤ ਭਾਵ ਕਰ ਨਿਤ ਰਸਨਾ, ਤਿਸੈ ਤਿਆਗ ਅਵਰ ਸੰਗ ਰਚਨਾ। ਐਸੇ ਦੋਖ ਮੂੜ ਅੰਧ ਵਿਆਪੇ, ਨਾਨਕ ਕਾਢ ਲੇਹੁ ਪ੍ਰਭ ਆਪੇ। ਐਸੇ ਦੋਖ ਮੂੜ ਅੰਧ ਵਿਆਪੇ, ਨਾਨਕ ਕਾਢ ਲੇਹੁ ਪ੍ਰਭ ਆਪੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਚੱਲ ਰਹੀ ਲੜੀਵਾਰ ਕਥਾ ਮੁਤਾਬਕ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਆਪਾਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਚੌਥੀ ਅਸ਼ਟਪਦੀ ਦਾ ਦੂਸਰਾ ਪਦਾ ਸਰਵਣ ਕੀਤਾ ਹੈ। ਇਸ ਪਵਿੱਤਰ ਸ਼ਬਦ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕੀ ਬਖਸ਼ਿਸ਼ ਕਰਦੇ ਹਨ। ਆਓ ਸਰਵਣ ਕਰੀਏ। ਉਸ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ, ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਿਹ ਪ੍ਰਸਾਦ ਧਰ ਉਪਰ ਸੁਖ ਵਸੇ, ਸੁਤ ਭਰਾਤ ਮੀਤ ਬਨਤਾ ਸੰਗ ਹਸੇ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਭੁੱਲੇ ਹੋਏ ਮਨੁੱਖ ਨੂੰ ਸਮਝਾਉਂਦੇ ਹੋਏ ਬਖਸ਼ਿਸ਼ ਕਰਦੇ ਹਨ, ਭਲਿਆ, ਜਿਵੇਂ ਇਸ ਅਸ਼ਟਪਦੀ ਦਾ ਸ਼ਲੋਕ ਹੈ, ਨਿਰਗੁਣਿਆਰ ਇਆਨਿਆ ਸੋ ਪ੍ਰਭ ਸਦਾ ਸੰਭਾਲ, ਜਿਨ ਕੀਆ ਤਿਸ ਚੀਤ ਰਖ ਨਾਨਕ ਨਿਭਹੀ ਨਾਲ। ਇਸੇ ਸ਼ਲੋਕ ਨੂੰ ਹੋਰ ਖੋਲ੍ਹਦੇ ਹੋਏ ਪਾਤਸ਼ਾਹ ਕਹਿੰਦੇ ਹਨ, ਓ ਭਲਿਆ ਮਾਨਸਾ, ਜਿਸ ਪਰਮੇਸ਼ਰ ਦੀ ਕਿਰਪਾ ਦੇ ਸਦਕਾ ਤੂੰ ਧਰਤੀ ਤੇ ਸੁੱਖ ਭੋਗਦਾ ਹੈ, ਸੁੱਖ ਨਾਲ ਵਸਦਾ ਹੈ, ਤੈਨੂੰ ਅਨੇਕਾਂ ਤਰ੍ਹਾਂ ਦੀਆਂ ਸੁੱਖ ਸੁਵਿਧਾਵਾਂ, ਸਹੂਲਤਾਂ ਦੇਣੀਆਂ ਕੀਤੀਆਂ। ਸੁਤ ਭਰਾਤ ਮੀਤ ਬਨਤਾ ਸੰਗ ਹਸਹਿ। ਆਪਣੇ ਧੀਆਂ ਪੁੱਤਰਾਂ, ਭਰਾਵਾਂ, ਮਿੱਤਰਾਂ, ਬਨਤਾ ਹੁੰਦੀ ਹੈ ਘਰ ਵਾਲੀ, ਇਹਨਾਂ ਦੇ ਨਾਲ ਤੂੰ ਹੱਸਦਾ ਖੇਡਦਾ ਸੁਖਮਈ ਜੀਵਨ ਬਤੀਤ ਕਰ ਰਿਹਾ ਹੈ। ਉਸ ਪਰਮੇਸ਼ਰ ਦੀ ਕਿਰਪਾ ਸਦਕਾ ਜਿਹ ਪ੍ਰਸਾਦ ਪੀਵਹਿ ਸੀਤਲ ਜਲਾ, ਜਿਸ ਦੀ ਕਿਰਪਾ ਸਦਕਾ ਤੈਨੂੰ ਇਹ ਸੁੰਦਰ ਠੰਡਾ ਜਲ ਪਾਣੀ ਪੀਣ ਲਈ ਦਿੱਤਾ ਗਿਆ ਹੈ। ਜਿਨ ਦੀਆ ਤੁਧ ਪਵਨ ਅਮੋਲਾ, ਜਿਨ ਦੀਆ ਤੁਧ ਨੀਰ ਨਿਰਮੋਲਾ। ਜਿਨ ਦੀਆ ਤੁਧ ਪਾਵਕ ਬਲਨਾ, ਤਿਸ ਠਾਕਰ ਕੀ ਰਹੋ ਮਨ ਸਰਨਾ। ਉਸੇ ਗੱਲ ਨੂੰ ਇਸ ਪਦੇ ਵਿੱਚ ਵੀ ਕਲੀਅਰ ਕਰਦੇ ਹੈ ਕਿ ਜਿਸ ਨੇ ਤੈਨੂੰ ਸੁੰਦਰ ਠੰਡਾ ਜਲ ਪੀਣ ਲਈ ਦਿੱਤਾ ਹੈ, ਕਿਉਂਕਿ ਪਾਣੀ ਵਿੱਚ ਵੀ ਸਾਡੀ ਜਾਨ ਹੈ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ। ਤੋ ਇਸ ਕਰਕੇ ਸੁੰਦਰ ਜਲ ਦੀ ਮਹਿਮਾ ਸਤਿਗੁਰੂ ਦੱਸਦੇ ਹਨ, ਸੁਖਦਾਈ ਪਵਨ ਪਾਵਕ ਅਮੁੱਲਾ, ਔਰ ਸੁਖਦਾਈ ਹਵਾ। ਗਰਮੀ ਦੇ ਵਿੱਚ ਠੰਡੀ ਹਵਾ, ਸਰਦੀਆਂ ਦੇ ਵਾਸਤੇ ਸੇਕਣ ਲਈ ਸੁੰਦਰ ਅੱਗ, ਹੋਰ ਭੋਜਨ ਪ੍ਰਸ਼ਾਦਾ ਆਦਿ ਬਣਾਉਣ ਦੇ ਲਈ ਤੈਨੂੰ ਅੱਗ ਦਿੱਤੀ ਆ, ਠੰਡੀ ਹਵਾ ਦਿੱਤੀ ਆ। ਅਮੁੱਲਾ, ਜਿਸ ਦਾ ਮੁੱਲ ਕੋਈ ਨਹੀਂ ਹੈ, ਭਾਵ ਕੀਮਤੀ ਤਾਂ ਬਹੁਤ ਹੈ, ਪਰ ਤੈਥੋਂ ਪਰਮੇਸ਼ਰ ਨੇ ਕੁਝ ਨਹੀਂ ਲਿਆ, ਤੈਨੂੰ ਫ੍ਰੀ 'ਚ ਦਿੱਤੀ ਹੈ।
ਜਿਹ ਪ੍ਰਸਾਦ ਭੋਗਹਿ ਸਭ ਰਸਾ, ਜਿਸ ਪਰਮੇਸ਼ਰ ਦੀ ਕਿਰਪਾ ਸਦਕਾ ਅਨੇਕਾਂ ਤਰ੍ਹਾਂ ਦੇ ਰਸ ਭੋਗਦਾ ਹੈ, 36 ਪ੍ਰਕਾਰ ਦੇ ਭੋਜਨ, ਬਨਸਪਤੀ ਵਿੱਚੋਂ ਤਰ੍ਹਾਂ ਤਰ੍ਹਾਂ ਦੇ ਫਲ, ਸੁੰਘਣ ਲਈ ਅਨੇਕਾਂ ਤਰ੍ਹਾਂ ਦੇ ਫੁੱਲ ਔਰ ਛਕਣ ਦੇ ਲਈ ਬੇਅੰਤ ਤਰ੍ਹਾਂ ਦੇ ਭੋਜਨ ਜਿਨ੍ਹਾਂ ਦਾ ਕੋਈ ਅੰਤ ਨਹੀਂ ਹੈ, ਬੇਅੰਤ ਰਸਾਂ ਕਸਾਂ ਨੂੰ ਮਾਣਦਾ ਹੈ। ਸਗਲ ਸਮਗਰੀ ਸੰਗ ਸਾਥ ਵਸਾ, ਇਹ ਸਾਰੇ ਪਦਾਰਥ, ਪਦਾਰਥਾਂ ਦੀ ਸਮਗਰੀ, ਸਮੁਦਾਇ ਭਾਵ ਸਾਰੇ ਤੇਰੇ ਨਾਲ ਵਸਦੇ ਹਨ, ਭਾਵ ਤੇਰੇ ਵਾਸਤੇ ਸਾਜੇ ਗਏ ਨੇ। ਇੱਕ ਥਾਂ ਪ੍ਰੀਤਮ ਕਹਿੰਦੇ ਆ, ਇਸ ਧਰਤੀ ਮੈਂ ਤੇਰੀ ਸਿਕਦਾਰੀ, ਤੂੰ ਇੱਥੋਂ ਦਾ ਰਾਜਾ ਹੈ। ਅਵਰ ਜੋਨ ਤੇਰੀ ਪਨਿਹਾਰੀ, ਸਾਰੀਆਂ ਜੂਨਾਂ ਤੇਰਾ ਪਾਣੀ ਭਰਨਗੀਆਂ। ਅਬ ਤੂੰ ਸੀਝ ਭਾਵੇਂ ਨਹੀਂ ਸੀਝੈ, ਕਰ ਸਵਰੈ ਮਨ ਪ੍ਰਭ ਧਿਆਈਜੈ। ਹੁਣ ਤੂੰ ਮੰਨ ਜਾਂ ਨਾ ਮੰਨ, ਪਰ ਤੇਰਾ ਅਸਲੀ ਕਾਰਜ ਪਰਮੇਸ਼ਰ ਨਾਲ ਜੁੜ ਕੇ ਉਹਨੂੰ ਸਿਮਰ ਕੇ ਹੀ ਪੂਰਾ ਹੋਣਾ। ਅੱਗੇ ਹੋਰ ਬਖਸ਼ਿਸ਼ ਕਰਦੇ ਹਨ, ਉਸ ਪਰਮੇਸ਼ਰ ਦੀਆਂ ਦਾਤਾਂ ਦਾ ਕੋਈ ਅੰਤ ਨਹੀਂ। ਸਤਿਗੁਰੂ ਅਮਰਦਾਸ ਜੀ ਨੇ ਤਾਂ ਇੱਕੋ ਗੱਲ ਵਿੱਚ ਮੁਕਾ ਦਿੱਤਾ ਕਿ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੇ। ਉਹਦੇ ਘਰ ਵਿੱਚ ਸਾਰੀਆਂ ਵਸਤੂਆਂ ਦਾ ਘਾਟਾ ਨਹੀਂ ਹੈ, ਪਰ ਜਿਹਦੇ ਭਾਗ ਜਿੰਨੇ ਕੁ ਹੁੰਦੇ ਆ, ਓਨੀਆਂ ਕੁ ਦਾਤਾਂ ਉਹਨਾਂ ਨੂੰ ਬਖਸ਼ਿਸ਼ ਕਰਦਾ। ਅੱਗੇ ਫਿਰ ਸੁੰਦਰ ਸਰੀਰ ਦੀ ਗੱਲ ਕਰਦੇ ਹੋਏ ਪਾਤਸ਼ਾਹ ਕਹਿੰਦੇ, ਦੀਨੇ ਹਸਤ ਪਾਵ ਕਰ ਨੇਤਰ ਰਸਨਾ। ਤੈਨੂੰ ਸੋਹਣੇ ਹੱਥ, ਸੋਹਣੇ ਪੈਰ, ਕੰਨ, ਨੇਤਰ ਭਾਵ ਸੁੰਦਰ ਅੱਖਾਂ ਤੇ ਰਸਨਾ ਭਾਵ ਜ਼ਬਾਨ, ਜੀਭਾ, ਇਹ ਸਾਰੀਆਂ ਦਾਤਾਂ ਉਸ ਅਕਾਲ ਪੁਰਖ ਨੇ ਦਿੱਤੀਆਂ। ਜੇ ਅੱਖਾਂ ਦਾ ਮੁੱਲ ਪੁੱਛਣਾ ਤੇ ਕਿਸੇ ਅੰਨ੍ਹੇ ਨੂੰ ਪੁੱਛ, ਜੇ ਕੰਨਾਂ ਦੇ ਬਾਰੇ ਜਾਣਨਾ ਤੇ ਕਿਸੇ ਬੋਲੇ ਨੂੰ ਪੁੱਛ ਇਹਨਾਂ ਦੀ ਅਹਿਮੀਅਤ। ਹੱਥਾਂ ਪੈਰਾਂ ਦੇ ਵਿੱਚ ਕਿਤਨੀ ਪਾਤਸ਼ਾਹ ਜੀ ਨੇ ਦਾਤਾਂ ਸਾਨੂੰ ਦਿੱਤੀਆਂ। ਜਿਵੇਂ ਇੱਕ ਭਿਖਾਰੀ ਮੰਗਦਾ ਫਿਰਦਾ ਸੀ ਤੇ ਮੰਗਦਾ ਮੰਗਦਾ ਕਿਸੇ ਬ੍ਰਹਮ ਗਿਆਨੀ ਕੋਲ ਚਲਿਆ ਗਿਆ।
ਕਹਿੰਦਾ, ਬਾਬਾ ਜੀ, ਮੈਂ ਬਹੁਤ ਗਰੀਬ ਹਾਂ, ਕਿਰਪਾ ਕਰੋ ਕੁਛ ਦਿਓ। ਸਾਧੂ ਕਹਿਣ ਲੱਗਿਆ, ਪਰਮੇਸ਼ਰ ਨੇ ਤੈਨੂੰ ਗਰੀਬ ਤਾਂ ਨਹੀਂ ਬਣਾਇਆ? ਕਹਿੰਦਾ, ਨਹੀਂ ਮਹਾਰਾਜ, ਘਰ ਵਿੱਚ ਕੁਛ ਨਹੀਂ। ਪਾਤਸ਼ਾਹ ਕਹਿੰਦੇ, ਭਾਵੇਂ ਕੁਛ ਵੀ ਨਹੀਂ, ਫਿਰ ਵੀ ਤੂੰ ਬੜਾ ਅਮੀਰ ਹੈ। ਤੂੰ ਏਦਾਂ ਕਰ, ਤੂੰ ਮੈਨੂੰ ਆਪਣੇ ਹੱਥਾਂ ਦੀ ਇੱਕ ਉਂਗਲ ਵੱਢ ਕੇ ਦੇ ਦੇ, ਮੈਂ ਤੈਨੂੰ 10,000 ਦੇ ਦਿਆਂਗਾ। ਕਹਿੰਦਾ, ਨਾ ਮਹਾਰਾਜ, ਇਹ ਮੈਂ ਤੁਹਾਨੂੰ ਕਿਵੇਂ ਦੇ ਦਿਆਂ? ਫਿਰ ਕਹਿੰਦੇ, ਚੱਲ ਇੱਕ ਅੱਖ ਦੇ ਦੇ ਮੈਨੂੰ, ਮੈਂ ਤੈਨੂੰ ਲੱਖ ਰੁਪਈਆ ਦੇ ਦਿਆਂਗਾ। ਕਹਿੰਦਾ, ਨਾ ਮਹਾਰਾਜ, ਮੈਂ ਅੱਖ ਨਹੀਂ ਦੇ ਸਕਦਾ। ਮਹਾਂਪੁਰਸ਼ ਕਹਿਣ ਲੱਗਿਆ, ਫਿਰ ਤੂੰ ਗਰੀਬ ਕਿਹੜੇ ਪਾਸੇ ਹੋਇਆ? ਉਹ ਲੱਖਾਂ ਰੁਪਈਆਂ ਦੀਆਂ ਅੱਖਾਂ ਤੇਰੇ ਕੋਲ, ਕਰੋੜਾਂ ਰੁਪਈਆਂ ਦਾ ਸੁੰਦਰ ਸਰੀਰ ਹੈ ਤੇਰੇ ਕੋਲ, ਇਹਦੇ ਨਾਲ ਮਿਹਨਤ ਕਰ, ਦਿਹਾੜੀ ਕਰ, ਮਜ਼ਦੂਰੀ ਕਰ, ਕਮਾ ਕੇ ਖਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤੇ ਇਸ ਤਰ੍ਹਾਂ ਗੁਰੂ ਪਾਤਸ਼ਾਹ ਕਹਿੰਦੇ, ਉਹ ਸਿੱਖਾ, ਤੈਨੂੰ ਪਰਮੇਸ਼ਰ ਨੇ ਕਿੰਨੀਆਂ ਸੁੰਦਰ ਦਾਤਾਂ ਦਿੱਤੀਆਂ। ਦੀਨੇ ਹਸਤ ਪਾਵ ਕਰ ਨੇਤਰ ਰਸਨਾ, ਇਹ ਸੁੰਦਰ ਕੀਮਤੀ ਦਾਤਾਂ ਦੇਣ ਵਾਲੇ ਪਰਮੇਸ਼ਰ ਨੂੰ ਤੂੰ ਭੁਲਾ ਦਿੱਤਾ ਹੈ। ਤਿਸੈ ਤਿਆਗ ਅਵਰ ਸੰਗ ਰਚਨਾ, ਐਸੇ ਪਰਮੇਸ਼ਰ ਨੂੰ ਛੱਡ ਕੇ ਤੂੰ ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਦੀ ਆਸ, ਦੋਵੈ ਭਾਇ ਬਿਗੁਚੀਐ ਗਲ ਪਈਸ ਜਮ ਕੀ ਫਾਸ। ਦੋਹੇ ਭਾਏ ਭਾਵ ਸੰਸਾਰ ਚੋਂ ਵੀ ਦੁਖੀ ਤੇ ਦਰਗਾਹ ਵਿੱਚੋਂ ਵੀ ਸਹਾਰਾ ਨਹੀਂ ਮਿਲਣਾ, ਜੇ ਤੂੰ ਉਸ ਜਗ ਜੀਵਨ ਦੇ ਪਰਮੇਸ਼ਰ ਨੂੰ, ਜੀਵਨ ਦੇਣ ਵਾਲੇ ਦਾਤੇ ਨੂੰ ਯਾਦ ਨਹੀਂ ਕਰਦਾ। ਤਿਸੈ ਤਿਆਗ ਅਵਰ ਸੰਗ ਰਚਨਾ, ਐਸੇ ਪਰਮੇਸ਼ਰ ਨੂੰ ਛੱਡ ਕੇ ਤੂੰ ਹੋਰ ਥਾਵਾਂ ਤੇ ਖਚਤ ਹੋ ਰਿਹਾ ਹੈ। ਉਸ ਪਰਮੇਸ਼ਰ ਨੂੰ ਯਾਦ ਕਰਿਆ ਕਰ। ਐਸੇ ਦੋਖ ਮੂੜ ਅੰਧ ਬਿਆਪੇ, ਇਹੋ ਜਿਹੇ ਔਗਣ ਇਸ ਮਨੁੱਖ ਦੇ ਅੰਦਰ ਪੈਦਾ ਹੋ ਚੁੱਕੇ ਹਨ। ਇਸ ਨੂੰ, ਅੰਨ੍ਹੇ ਨੂੰ, ਭਾਵ ਅਗਿਆਨੀ ਨੂੰ ਲੱਗ ਰਹੇ ਹਨ। ਸਤਿਗੁਰੂ ਜੀ ਕਥਨ ਕਰਦੇ ਹਨ, ਫਿਰ ਅੱਗੇ ਪਰਮੇਸ਼ਰ ਅੱਗੇ ਬੇਨਤੀ ਕਰਦੇ ਆ, ਕਿਉਂਕਿ ਸਤਿਗੁਰੂ ਸਾਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਸਮਝਾਉਂਦਾ ਹੈ। ਜਿੱਥੇ ਆਪ ਕਿਰਪਾ ਕਰਦਾ, ਉੱਥੇ ਸਾਨੂੰ ਵੀ ਕੁਝ ਕਰਨ ਲਈ ਕਹਿੰਦਾ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਨ। ਇੱਥੇ ਜੇ ਅਸੀਂ ਇਹ ਮੰਨ ਲਈਏ ਕਿ ਇਹ ਪਰਮੇਸ਼ਰ ਨੂੰ ਬੇਨਤੀ ਕੀਤੀ ਹੈ, ਉੱਥੇ ਮਨੁੱਖ ਨੂੰ ਵੀ ਹੁਕਮ ਦਿੱਤਾ ਹੈ ਕਿ ਤੂੰ ਆਪਣੇ ਆਪੇ ਨੂੰ ਜਾਣ, ਤੂੰ ਕੀ ਆ। ਆਪਣੇ ਬਿਰਦ ਨੂੰ ਭਾਵ ਆਪਣੇ ਆਪੇ ਨੂੰ ਪਛਾਣ, ਨਿਜ ਸਰੂਪ ਨੂੰ ਜਾਣ, ਤੂੰ ਕਿੱਡਾ ਕੀਮਤੀ ਹੈ।
ਤਾਂ ਮੇਰੇ ਪ੍ਰੀਤਮ ਜੀ ਕਹਿੰਦੇ, ਨਾਨਕ ਕਾਢ ਲੇਹੁ ਪ੍ਰਭ ਆਪੇ। ਪਰਮੇਸ਼ਰ ਅੱਗੇ ਸਾਡੇ ਲਈ ਬੇਨਤੀ ਕਰਦੇ ਆ, ਇਹ ਤਾਂ ਮੂਰਖ ਹੈ ਮਹਾਰਾਜ ਮਨੁੱਖ। ਐਸੇ ਦੋਖ ਮੂੜ ਅੰਧ ਵਿਆਪੇ, ਨਾਨਕ ਕਾਢ ਲੇਹੁ ਪ੍ਰਭ ਆਪੇ। ਇਹ ਸੀ ਚੌਥੀ ਅਸ਼ਟਪਦੀ ਦਾ ਦੂਸਰਾ ਪਦਾ। ਅੱਗੇ ਤੀਸਰਾ ਪਦਾ ਆਰੰਭ ਹੁੰਦਾ ਹੈ, ਇਹਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਆਦਿ ਅੰਤ ਜੋ ਰਾਖਣਹਾਰ, ਤਿਸ ਸਿਉ ਪ੍ਰੀਤ ਨ ਕਰੈ ਗਵਾਰ। ਵਿਚਾਰਾਂ ਇੱਥੇ ਰੋਕਦੇ ਹਾਂ, ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਜੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ।